ਪੰਜਾਬੀ ਲੋਕ ਗਾਇਕ ਰਾਜਵੀਰ ਜਵੰਦਾ ਦੇ ਹਾਲੀ ਦੇ ਵਿੱਚ ਹੋਏ ਹਾਦਸੇ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਉਸ ਦੀ ਸਿਹਤਯਾਬੀ ਲਈ ਅਰਦਾਸਾਂ ਹੋ ਰਹੀਆਂ ਨੇ ਰਾਜਵੀਰ ਜਵੰਦਾ ਜੋ ਕਿ ਆਪਣੀ ਸਾਫ਼ ਸੁਥਰੀ ਗਾਇਕੀ ਤੇ ਲੋਕ ਧਾਰੀ ਅੰਦਾਜ਼ ਦੇ ਲਈ ਜਾਣੇ ਜਾਂਦੇ ਨੇ ਇਸ ਸਮੇਂ ਹਸਪਤਾਲ 'ਚ ਦਾਖਲ ਨੇ ਤੇ ਡਾਕਟਰ ਮੁਤਾਬਕ ਹਾਲਤ ਨਾਜ਼ੁਕ ਹੈ ਅੰਡ ਕਨੂਪੁਰ ਕਾਲੇ ਦੇ ਕੋਲ ਸਰ ਗੁਰਦੁਆਰਾ ਸਾਹਿਬ ਦੇ ਵਿੱਚ ਹੈਡ ਗ੍ਰੰਥੀ ਬਾਬਾ ਅੰਗਰੇਜ਼ ਸਿੰਘ ਦੇ ਵੱਲੋਂ ਰਾਜਵੀਰ ਜਵੰਦਾ ਦੀ ਲੰਬੀ ਉਮਰ ਤੇ ਚੜ੍ਹਦੀ ਕਲਾ ਤੇ ਜਲਦੀ ਸਿਹਤਯਾਬੀ ਦੇ ਲਈ ਅਰਦਾਸ ਕੀਤੀ ਗਈ ਬਾਬਾ ਅੰਗਰੇਜ਼ ਸਿੰਘ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਸੂਚੀ ਗਾਈ ਕੀ ਘਰ ਕੇ ਵਸਦੇ ਨੇ ਕਦੇ ਵੀ ਕਿਸੇ ਵਿਵਾਦ ਦੇ ਵਿੱਚ ਨਹੀਂ ਫਸੇ ਉਹਨਾਂ ਦੇ ਜਲਦੀ ਠੀਕ ਹੋਣ ਦੀ ਸੰਗਤ ਵੱਲੋਂ ਧਾਰਮਿਕ ਸਥਾਨਾਂ ਤੇ ਅਰਦਾਸਾਂ ਦਾ سلسلہ جاری ਹੈ ਇਸ ਮੌਕੇ ਪਿੰਡ ਦੇ ਸਰਪੰਚ ਅਮਨਦੀਪ ਸਿੰਘ ਨੇ ਵੀ ਮੀਡੀਆ ਨਾਲ ਗੱਲਬਾਤ ਕਰਦਿਆ ਕਿ ਹਕੀ ਰਾਜਵੀ ਜਵੰਦਾ ਨੇ ਪੰਜਾਬੀ ਲੋਕ ਗਾਇਕੀ ਨੂੰ ਇੱਕ ਨਵਾਂ ਮਾਨ ਦਿੱਤਾ ਤੇ ਪੂਰਾ ਪਿੰਡ ਤੇ ਇਲਾਕਾ ਉਹਨਾਂ ਦੀ ਸੇਤਿਆਬੀ ਦੇ ਲਈ ਅਰਦਾਸਾਂ ਕਰ ਰਿਹਾ ਹੈ ਜਿਨ੍ਹਾਂ ਪੰਜਾਬ ਦੇ ਵਖਾਖ ਗੁਰੂ ਘਰਾਂ ਜਿਵੇਂ ਕਿਸੇ ਦਰਬਾਰ ਸਾਹਿਬ ਸਾਹਿਬ ਸ਼ਹੀਦਾਂ ਸਾਹਿਬ ਤੋਂ ਵੀ ਸੰਗਤਾਂ ਦੇ ਲੋਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਸੰਗਤਾਂ ਦਾ ਕਹਿਣਾ ਹੈ ਕਿ ਅਰਦਾਸ ਦੇ ਵਿੱਚ ਬੇਅੰਤ ਤਾਕਤ ਹੁੰਦੀ ਹੈ ਨਿਸ਼ਚਿਤ ਤੌਰ ਤੇ ਰਾਜਵੀਰ ਜਵੰਦਾ ਨੂੰ ਨਵੀਂ ਜ਼ਿੰਦਗੀ ਮਿਲੇਗੀ ਸਾਰੇ ਪ੍ਰਸ਼ੰਸਕਾਂ ਤੇ ਇਸ ਦੇ ਨਾਲ ਹੀ ਸੰਗਤਾਂ ਦੀਆਂ ਪ੍ਰਾਰਥਨਾਵਾਂ ਨੇ ਇਹ ਉਮੀਦ ਜਗਾ ਦਿੱਤੀ ਹੈ ਕਿ ਰਾਜਵੀਰ ਜਵੰਦਾ ਜਲਦ ਹੀ ਸਿਹਤਯਾਬ ਹੋ ਕੇ ਆਪਣੇ ਘਰ ਪਰਤਣਗੇ ਮੁਰ ਮੰਚ ਤੇ ਵਾਪਸ ਆਉਣਗੇ ਤੇ ਗਾਇਕੀ ਦੇ ਵਿੱਚ ਸੇਵਾ ਨਿਭਾਉਣਗੇ ਆਸਬੇਂਤੀ ਜੋਤਰੀ ਮੇਕਰ ਕੇ ਪਰਿਵਾਰਕ ਨੇਤਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਵਨ ਪਵਿੱਤਰ ਅਸਥਾਨ ਧੰਨ ਧੰਨ ਗੁਰਦੁਆਰਾ ਕੌਲ ਸਰ ਸਾਹਿਬ ਵਿਖੇ ਪਾਵਨ ਗੁਰਬਾਣੀ ਦਾ ਫਰਮਾਨ ਕਾਟੇ ਕਸ਼ਟਪੂਰੀ ਗੁਰਦੇਵ ਸੇਵਕ ਉਹ ਦਿਨ ਆਪਣੇ ਸੇਧਮਾ ਵੰਕਾਂ ਨੂੰ ਸਾਥ ਤੇ ਪਾਸ਼ਾ ਇਸ ਸੰਗਤਾਂ ਵੱਲੋਂ ਜੋ ਪੰਜਾਬ ਦਾ ਸੱਚੇ ਪਾਤਸ਼ਾਹ ਜੀ ਗਾਇਕੀ ਰਾਜ ਵਿੱਚ ਬੰਦਾ ਕੋਈ ਦੇਰ ਹੋਇਤਾ ਤਾਂ ਅਨਰੋਸੀਵਾ ਅਰਦਾਸ ਬੇਨਤੀ ਕੀਤੀ ਜੀ ਕਿਰਪਾਹ ਜੀ ਪਾਸ਼ਾ ਜੀ ਦੇਰ ਹੋਇਤਾ ਤਾਂ ਅਨਰੋਸਤੀ ਬਖਸ਼ੋ ਕਸ਼ਟਾਂ ਤੋਂ ਨਿਵਰਤ ਕਰੋ ਚੜ੍ਹਦੀ ਕਲਾ ਬਖੋ ਸਮੂਹ ਕਾਜ ਆਸ ਕਰਨੇ ਰੋਗੀ ਕਾਪਰੋ ਖੰਡੋ ਰੋਗ ਕਿਰਪਾ ਕਰੋ ਰੋਗ ਤੋਂ ਨਿਵਰਤ ਕਰੋ ਜੀ ਪਾਸ਼ਾ ਸਮੂਹ ਸੰਗਤਾਂ ਆ ਪਾਵਨ ਸਥਾਨਾਂ ਤੇ ਆ ਕੇ ਅਰਦਾਸ ਬੇਨਤੀ ਕੀਤੀ ਜਾਂਦੀ ਏ ਕਿਰਪਾ ਕਰੋ ਰਾਜਵ ਜਵੰਦਨੋਂ ਦੇਰ ਹੋਇਤਾ ਤਾਂ ਅਨਰੋਸਤੀ ਬਖਸ਼ਨੀ ਚੜਦੀ ਕਲਾ ਬਖਣੀ ਯੰਗ ਸੰਗਸਾਈ ਹੋਣਾ ਕਿਰਪਾ ਗ੍ਰਹਣ ਸੁਖ ਸ਼ਾਂਤੀ ਆਪਣੇ ਘਰ ਵਿਖੇ ਆਵੇ ਚੜਦੀ ਕਲਾ ਬਾਤਿਰ ਅਰਦਾਸ ਸმოਹ ਕਾਜ ਰਾਖ ਨੇੰਗ ਸੰਗਸਾਈ ਹੋਣਾ ਹਰ ਮੈਦਾਨ ਫਤਿਹ ਕਰਨੀ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆੰਤਰਾ ਨਾਮ ਜਿੱਥੇ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਪੰਡਾ 10 ਦੇ ਅੱਜ ਕਿਰੀ 대비 ਮਵਾਫੇ ਦਾ ਬਾਤ ਦਿੱਤੀ ਇਹ ਕਿਹੜੇ ਬੋਧਾ ਦਿੱਤੀ ਦਾਸ ਪਾਈ ਅੰਗਰੇਜ਼ ਸਿੰਘ ਹੈਡ ਗ੍ਰੈਂਥੀ ਗੁਰਦੁਆਰਾ ਕੌਂਸਲਰ ਸਾਹਿਬ ਜੀ ਵਿਖੇ ਪੰਜਾਬ ਲੋਕ ਗਾਇਕ ਰਾਵੀ ਜਵੰਦੇ ਦੀ ਦੇ ਰੁਗਤਾ ਤੰਦੂਸ਼ੀ ਵਾਤੇ ਅਰਦਾਸ ਕੀਤੀ ਗਈ ਹੈ ਜੀ ਇਹ ਅਰਦਾਸ ਮੋ ਸੰਗਤਾਂ ਵੱਲੋਂ ਕਰਵਾਈ ਗਈ ਹੈ ਸਭ ਤੋਂ ਪਹਿਲਾਂ ਇਨਸਾਨ ਦੇ ਨਾਤੇ ਮਾਪਿਆਂ ਦਾ ਇਕਲੌਤਾ ਬੱਚਾ ਏ ਪੋਤੇ ਭੈਣ ਦਾ ਇਕਲੌਤਾ ਭਰਾ ਏ ਪਤਨੀ ਦਾ ਪਤੀ ਏ ਦੋ ਛੋਟੇ ਬੱਚਿਆਂ ਦਾ ਬਾਪ ਏ ਲੋਕ ਗਾਇਕ ਬਾਦ ਵਿੱਚ ਪਹਿਲਾ ਇਨਸਾਨ ਰਾਤੇ ਆਈਏ ਇੱਕ ਪਰਿਵਾਰ ਦਾ ਜੀ ਹੋਣ ਦੇ ਨਾਤੇ ਇਨਸਾਨ ਦੇ ਨਾਤੇ ਹੋਣ ਦੇ ਨਾਤੇ ਉਸ ਲੋਕ ਗਾਇਕ ਰਾਬੇ ਜਿੰਦੇ ਦੀ ਦੇਰੋਗਤਾ ਤਾਨੂਰਸੀ ਬਾਤ ਅਰਦਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਰਨਾਂ ਵਿੱਚ ਕੀਤੀ ਗਈ ਏ ਲਬਾਈ ਉਹ ਬਹੁਤ ਟੀਮ ਦੇ ਸਾਹ ਸਾਦੇ ਦਾਸਾ ਹੋ ਗਏ ਉਹ ਜਿਹੜੇ ਬਾਤ ਇਹ ਲੱਗਦਾ ਕਿ ਵਧੀਆ ਗਾਇਕੀ ਸਾਥ ਸਤੇ ਜਾਈ ਕੀ ਬੰਦਾ ਸੀ ਇਹ ਸਿਰਫ ਕਿਆ ਕਰਦੇ ਹਾਂਜੀ ਇਹ ਸਿੰਗਰ ਏ ਨਾ ਕਿਸੇ ਨੂੰ ਕੋਈ ਕੰਟਰੋਵਰਸੀ ਏ ਨਾ ਕੋਈ ਈਰਖਾबाजी ਏ ਜਦੋਂ ਮੈਂ ਕਿਸੇ ਨੂੰ ਮਿਲਦਾ ਬੜੇ ਪ੍ਰੇਮ ਮਿੱਠੇ ਸੁਭਾਣਾ ਮਿਲਦਾ ਸੀ ਤੇ ਦੁਨੀਆ ਵਿੱਚ ਜੋ ਇਹਨੇ ਗੀਤ ਗਾਏ ਹਨ ਸਾਫ ਸੁਥਰੇ ਗੀਤ ਗਾਏ ਹਨ ਪ੍ਰਵਾਚ ਬਹਿਣ ਵਾਲੇ ਸੁਣਨ ਵਾਲੇ ਸਰਦਾਰੀ ਵਾਲੇ ਇਸ਼ਤਾਂ ਵਾਲੇ ਗੀਤ ਗਾਏ ਹਨ ਲੋਕ ਪਿਆਰ ਕਰਦੇ ਹਨ ਉਸ ਪਿਆਰ ਹਦਕਾ ਹਰੇਕ ਥਾਂ ਤੇ ਗੁਰੂ ਘਰ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਗੁਰਦੁਆਰਾ ਆਂਬ ਸਾਹਿਬ ਜਾਂ ਹੋਰ ਵੀ ਗੁਰੂ ਘਰਾਂ ਵਿਖੇ ਅਰਦਾਸ ਬੇਨਤੀ ਸੰਗਤਵਾਂ ਨੂੰ ਕਰਵਾਈ ਗਈ ਹੈ ਕਿ ਮਾੜੀ ਕਿਰਪਾ ਕਰਨ ਇਸ ਬੱਚੇ ਨੂੰ ਛੇਤੀ ਛੇਤੀ ਧੇਰ ਹੋਤਾ ਤਾਨੁਸੀ ਬਖਸ਼ਣਾ ਕਿ ਹਸਪਤਾਲੋਂ ਆਪਣੇ ਘਰ ਜਾਵੇ ਤੇ ਆਪਣੇ ਪਰਿਵਾਰ ਦੇ ਸੁਖਾਂਤੀ ਦੇ ਨਾਲ ਜੀਵਨ ਬਤੀਤ ਕਰੇ ਇੱਕ ਬਾਬਾ ਨੂੰ ਵੀ ਨੈਗੇਟਿਵ ਫੋਟੋ ਬੜੀ ਪਾ ਰਹੀ ਹੈ ਬਸ ਮੂਰ ਰਹਿਣ ਵਾਲੀ ਇਹਨਾਂ ਨੂੰ ਕੀ ਜੀ ਉਹਨਾਂ ਨੂੰ ਪੀਰ ਕਰਨਾ ਚਾਹਾਂਗੇ ਜੀ ਵੇਖੋ ਜੀ ਜਿੱਦਾਂ ਆਪਣਾ ਪਰਵਾਸ ਦਾ ਕੋਈ ਜੀ ਮੰਝੇ ਤੇ ਪਿਆ ਹੋਵੇ ਜਾਂ ਹਸਤ ਪਿਆ ਹੋਵੇ ਕੋਈ ਸੋਚ ਦੀ ਬੋਝ ਨਹੀਂ ਹੁੰਦੀ ਇਹ ਲੋਕ ਉਹ ਹਨ ਜਿਹਨੂੰ ਸਿਆਰਤ ਇਨਸਾਨ ਕਿਹਾ ਜਾਂਦਾ ਹੈ ਜੋ ਆਪਣੇ ਪੇਚ ਨੂੰ ਹਾਈਲਾਈਟ ਕਰਨ ਵਾਸਤੇ ਮਸ਼ੂਰੀ ਕਰਨ ਵਾਸਤੇ ਗਲਤ ਅਫਵਾਹ ਪਾਉਂਦੇ ਹਨ ਪਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੀ ਗਲਤ ਅਫਵਾਹ ਨਾ ਪਾਈਏ ਤਾਂ ਕਿਸੇ ਦਾ ਕੋਈ ਜਾਣੀ ਨੁਕਸਾਨ ਹੋ ਸਕੇ ਹੱਥ ਜੋੜ ਕੇ ਬੇਨਤੀ ਕਰਾਂਗੇ ਹੋ ਸਕੇ ਤੇ ਸਰਬੱਤ ਦਾ ਭਲਾ ਮੰਗੀਏ ਜੇ ਆਪਾਂ ਕਿਸ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾਰੇ ਕਹਿੰਦਾ ਸਾਡਾ ਹੱਕ ਨਹੀਂ ਹੈ ਲੱਗਦਾ ਨਹੀਂ ਵੀਰਸ ਦਾ ਹੱਕ ਹਰ ਕੋਈ ਹਰ ਕੋਲ ਬਨੋਗਾ ਅਰਦਾਸ ਕਰ ਰਿਹਾ ਆਵਾਜ਼ ਬਾਤ ਮੋਟੀ ਕਰ ਰਿਹਾ ਲੱਗਦਾ ਜਲਦੀ ਠੀਕ ਹੋ ਜੇ ਹੋਰ ਸੇ ਤੋਂ ਅਜਰਾ ਜਿਆਦ ਵੀ ਨਹੀਂ ਬਾਕੀ ਸੇ ਅਗਰੇਗਾ ਦੇਖੋ ਜੀ ਡਾਕਟਰਾਂ ਵੱਲੋਂ ਦੀ ਇੱਕ ਜਵਾਬ ਹੀ ਸਿਮਲਿਆ ਡਾਕਟਰ ਨੂੰ ਨਾ ਸੀ ਕੀਤੀ ਗਈ ਪਰ ਇੰਨੇ ਦੁਨੀਆਂ ਦੇ ਵਿੱਚ ਸੰਗਤਾਂ ਵਿਚ ਅਰਦਾਸ ਬੇਨਤੀ ਹੋਈ ਏ ਬਿਰਥੀ ਕਦੇ ਨਾ ਹੋਵੇ ਜਨ ਕਿ ਅਰਦਾਸ ਨਾਨਕ ਜੁਰਗਪੰਦ ਕਾ ਪੂਰਨ ਗੁਣਤਾਸ ਸੰਗਤਾਂ ਨੇ ਅਰਦਾਸ ਕੀਤੀ ਏ ਉਹ ਰਾਵੀ ਜਵੰਦਾ ਇੱਕ ਮੌਤੇ ਮੋਂ ਤੋਂ ਬਚ ਕੇ ਘਰ ਵਾਪਸ ਆਇਆ ਏ ਬਾਲ ਦੀ ਆਗ ਤੇ ਰੱਬ ਬਚਾ ਲੈਂਦਾ ਜੇ ਰੱਬ ਆਪ ਕਿਰਪਾ ਕਰੇ ਪ੍ਰਾਪ ਪਾਵੇ ਬਿਨ ਸਾਥੇ ਰੱਖੇ ਜੇ ਪ੍ਰਭੂ ਨੂੰ ਪਾ ਜਾਵੇ ਤੇ ਬਿਨ ਆਸਵਾਸਾਂ ਤੋਂ ਰੱਖ ਲੈਂਦਾ ਏ ਤਾਤੀ ਵਾਰ ਨੂੰ ਲਾ ਗਈ ਪਾਰ ਪਰਮ ਸਰਨਾਈ ਮਾਰ ਤਤੀ ਵਾਰ ਲਗੰਦਾ ਜਦੋਂ ਮਾਰ ਕਿਰਪਾ ਕਰਦਾ ਏ ਮੇਰਾ ਹੱਥ ਗੁਰਖਵਾਲਾ ਹੋਵਾ ਤਾਰ ਕਿਰਪਾ ਪ੍ਰਵਾਹ ਤੇ ਰਖ ਹਰ ਗੁਰ ਨਵੰਗਰੋਆ ਸੰਗਤਾਂ ਦੀ ਅਰਦਾਸ ਕਰੇ ਬਿਰਤੀ ਨਹੀਂ ਜਾਂਦੀ ਸੰਗਤਾਂ ਵਿੱਚ ਪ੍ਰਭ ਆਪ ਵਰਸਦਾ ਏ ਰੱਬ ਆਪ ਵਰਸਦਾ ਏ ਸਭ ਤੋਂ ਵੱਡੀ ਮਾਂ ਦਾ ਦਰਜਾ ਏ ਤੇ ਜਦੋਂ ਮਾਂ ਨੇ ਆਵਾਜ਼ ਮਾਰੀ ਜਵੰਦਾ ਤੋਂ ਚਾਹੁੰਨਾ ਕਿ ਤੇਰੀ ਮਾਂ ਹਨੇਰੇ ਚ ਰਵੇ ਕਿ ਜਾਂ ਚਾਨਣ ਚ ਰਵੇ ਜਦੋਂ ਇਹ ਮਾੜੇ ਪੁਕਾਰ ਕੀਤੀ ਜਵੰਦਾ ਦੀ ਅੱਖਾਂ ਚ ਪਾਣੀ ਆ ਗਿਆ ਕੈਂ ਤੋਂ ਮੁਰਾਦ ਮਾਂ ਦਾ ਦਰਜਾ ਬੜਾ ਹੁੰਦਾ ਏ ਮਾਂ ਦੇ ਅਸੀਸਾਂ ਲਗਦੀਆਂ ਹਨ ਪਰ ਇੱਥੇ ਸੰਗਤਾਂ ਵੱਲੋਂ ਬੜਾ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਗੁਰੂ ਘਰਾਂ ਵਿਖੇ ਅਰਦਾਸਾਂ ਕੀਤੀਆਂ ਗਈਆਂ ਉਹਨਾਂ ਅਰਦਾਸਾਂ ਸਦਕਾ ਇਹ ਜਵੰਦਾ ਇੱਕ ਮੌਤ ਦੇ ਮੂੰਹ ਤੋਂ ਬਚ ਕੇ ਹੋਸ਼ ਵਿੱਚ ਆਇਆ ਏ ਮਾਹਰੇ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਇਹ ਛੇਤੀ ਦੇ ਰੁਗਤਾ ਤਾਂ ਉਸੇ ਬਖਸ਼ ਗਿਆ ਆਪਣੇ ਘਰ ਵਿਖਾ ਜਾਵੇਗਾ ਜੀ। ਹੰਡੀ ਪੰਚਾਇਤ ਦਾ ਨਾਮ ਦੱਸ ਦਿਓ। ਸਾਡੇ ਸਰਪੰਚ ਅਮਨਦੀਪ ਸਿੰਘ ਆਵਾਦੀ ਡੇਰਾਬਾਦ ਸੁਸਿੰਚ ਪੰਚਾਇਤੋਂ ਜੀ। ਅੱਜ ਕੀ ਕਰਾਜ ਜਾ ਉਹ ਅਰਦਾਸ ਕੀਤੀ ਏ ਵੀਰ ਜੀ ਬੰਦੇ ਦੀ ਲੰਮੀ ਬਣਾ ਕੇ। ਦੇਖੋ ਜੀ ਐਸੀ ਤੇ ਅਰਦਾਸ ਜੀ ਗੁਰੂ ਮਹਾਰਾਜ ਸਾਹਿਬ ਅੱਗੇ ਕੀਤੀ ਹੈ ਜੀ ਸਾਡੇ ਉੱਗੇ ਕਲਾਕਾਰ ਸੀ ਜੀ ਜਵਿੰਦਾ ਜੀ ਔਰ ਬਹੁਤ ਵਧੀਆ ਗਾਉਂਦੇ ਆ। ਗਾਉਂਦੇ ਸੀ ਗਾਉਂਦੇ ਰਹਿਣਗੇ ਔਰ ਮਾਹਰੇ ਕਿਰਪਾ ਕਰੇ ਆਪਣੇ ਛੇਤੀ ਤੋਂ ਛੇਤੀ ਆਪਣੇ ਘਰ ਪਰਤਣ। ਔਰ ਵਾਇਲਟੀ ਲੈਟਰ ਤੋਂ ਮੁਕਤੀ ਪਾਉਣ ਔਰ ਫਿਰ ਪੰਜਾਬੀ ਗਾਇਕੀ ਨੂੰ ਸਿਖਰਾਂ ਤੇ ਲੈ ਕੇ ਜਾ ਕਿੰਨਾ ਕੁ ਹੁਣ ਅਰਦਾਸ ਬੇਨਤੀ ਕੀਤੀ ਜੀ ਹੈ ਕਿ ਲੱਗਦਾ ਅਰਦਾਸ ਬਹੁਤ ਤਾਕਤਿਆ ਕਿੰਨਾ ਕਿ ਜਿਹੜਾ ਫਿਰ ਤੋਂ ਬਿਲਕੁਲ ਠੀਕ ਹੋ ਰਿਹਾ ਹੈ ਇਹ ਅਰਦਾਸ ਤੇ ਬਹੁਤ ਵੱਡੀ ਤਾਕਤ ਹੈ ਜੀ ਸਾਨੂੰ ਦੱਸਿਆ ਪਾਸ਼ਾ ਨੇ ਤਾਕਤ ਇਹਨੀ ਅਰਦਾਸ ਦੀ ਬਖਸ਼ੀ ਹੈ ਜੀ ਕਿ ਜਿਹੜੀ ਅਰਦਾਸ ਸੱਚੇ ਮਨੋਂ ਕਰਾਂਗੇ ਜਰੂਰ ਕਬੂਲ ਹੋਊਗੀ ਔਰ ਸਾਨੂੰ ਇਨਾ ਯਕੀਨ ਹੈ ਗੁਰੂ ਮਾਰਗ ਗੁਰੂ ਪਾਸ਼ਾ ਤੇ ਕਿ ਸਾਡੇ ਕਲਾਕਾਰ ਵੱਡੇ ਭਰਾ ਜਵੰਦਾ ਜੀ ਫਿਰ ਗਾਇਕੀ ਦੇ ਰਾਤੇ ਆਉਣਗੇ ਜਰੂਰ ਆਉਣਗੇ ਹਰ ਹਾਲਤ ਚ ਆਉਣਗੇ ਸਾਨੂੰ ਪੂਰਾ ਵਿਸ਼ਵਾਸ ਹੈ ਗੁਰੂ ਮਹਾਰ ਪੂਰੀ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੀ ਪੂਰੀ ਸਾਫ ਸੁਥਰੀ ਔਰ ਕਿਸੇ ਕੰਟਰੋਵਰਸੀ ਵਿੱਚ ਨਹੀਂ ਆਪਣੀ ਗਾਇਕੀ ਨੂੰ ਸਿਰਖਾਂ ਤੱਕ ਲੈ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਔਰ ਆਲ ਵਰਡ ਦੇ ਵਿੱਚ ਪੰਜਾਬੀ ਰੈਂਦੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਖੁਸ਼ ਕੀਤਾ ਕਿ ਲੱਗਦਾ ਹਰ ਇੱਕ ਤਾਂ ਬਲੌਗ ਜਿਹੜੇ ਨੇ ਆਪੀ ਆਪਣੇ ਤਰ੍ਹਾਂ ਮੰਡਰੇ ਉਦਾਤ ਕੀਤੀ ਕਰ ਰਹੇ ਨੇ ਬਿਲਕੁਲ ਜੀ ਬਿਲਕੁਲ ਭਾਰਤ ਦੇ ਲੋਕ ਚਾਹੇ ਕੋਈ ਵੀ ਭਾਈਚਾਰਾ ਮੁਸਲਮਾਨ ਭਾਈਚਾਰਾ ਚਾਹੇ Hindu ਭਾਈਚਾਰਾ ਚਾਹੇ ਸਿੱਖ ਭਾਈਚਾਰਾ ਹਰ ਬੰਦਾ ਹੀ ਆਪਣੇ ਜਿੱਥੇ ਵੀ ਆ ਅਰਦਾਸ ਬੇਨਤੀ ਜਾ ਕੇ ਕਰਦੇ ਆ ਛੇਤੀ ਛੇਤੀ ਆਪਣੇ ਪਰਿਵਾਰ ਵਿੱਚ ਆਪਸ ਪਰਤ ਲਗਦਾ ਨਹੀਂ ਇਹ ਮੌਤੇ ਮੂਤ ਵਾਪਸ ਨਿਕਲ ਗਿਆ ਸਾਡਾ ਵੀ ਬਿਲਕੁਲ ਜੀ ਗੁਰੂ ਪਾਤਸ਼ਾਹ ਨੇ ਬੜਾ ਵੱਡਾ ਹੱਥ ਦੇ ਕੇ ਰੱਖਿਆ ਜੀ ਜੇ ਆਪਾਂ ਕਹਿ ਸਕੀਏ ਵੀ ਜੇ ਜਵੇਂ ਕਹਿ ਕਹਾ ਜਾਂਦਾ ਜੀ ਜਿਸ ਕੋ ਰੱਖ ਕੇ ਸਾਗੇ ਮਾਰ ਸਕੇ ਨਾ ਕੋਈ ਇਸ ਕਰਕੇ ਜੀ ਬੜੀ ਮਹਾਰੀ ਕਿਰਪਾ ਹੈ ਉਹ ਬਾਕੀ ਕੋਈ ਗੱਲ ਨਹੀਂ ਮਾਰ ਕਿਰਪਾ ਕਰੇਗਾ ਜੀ ਫਿਰ ਬਲੰਦੀਆਂ ਤੇ ਆਉਣਗੇ ਜੀ ਜਰੂਰ ਜਲਦੀ ਤੋਂ ਜਲਦੀ ਠੀਕ ਹੋ ਕੇ ਆਉਣਗੇ ਅਰਦਾਸ ਬੇਨਤੀ ਮਹਾਰਾਜ ਜੀ ਕੀਤੀ ਹੈ ਜੀ ਔਰ ਕਰ ਵੀ ਰਹੇ ਨੇ ਲੋਕ